ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. ਸੰਦੀਪ ਸਿੰਘ ਸੰਨੀ ਨਾਲ ਹੋਏ ਜੇਲ੍ਹ ਦੇ ਵਿੱਚ ਤਸ਼ੱਦਦ ਬਾਰੇ ਫਤਿਹ ਯੂਨੀਅਨ ਦੇ ਆਗੂ ਸ਼ਰਨਜੀਤ ਸਿੰਘ ਸ਼ਰਨ ਨੇ ਦਿੱਤੀ ਪੂਰੀ ਜਾਣਕਾਰੀ। ਸੰਦੀਪ ਸਿੰਘ ਸੰਨੀ ਦੇ ਹੱਕ 'ਚ ਉਤਰੇ ਵੱਖ-ਵੱਖ ਧਰਮਾਂ ਦੇ ਲੋਕ ਅਤੇ ਕੀਤੇ ਖੁਲਾਸੇ, ਜੰਮ ਕੇ ਕੀਤੀ ਨਾਅਰੇਬਾਜ਼ੀ। ਦੇਖਦੇ ਹਾਂ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜਾ ਪ੍ਰਸ਼ਾਸਨ, ਜਿਹੜੀਆਂ ਸਰਕਾਰਾਂ ਇਹ ਗੱਲ ਕਹਿੰਦੀਆਂ ਕਿ ਕਾਨੂੰਨ ਨੂੰ, ਕਿਸੇ ਨੂੰ ਵੀ ਕਾਨੂੰਨ ਹੱਥ ਦੇ ਵਿੱਚ ਲੈਣ ਦੀ ਇਜਾਜ਼ਤ ਨਹੀਂ, ਤੇ ਫੇਰ ਭਾਈ ਸੰਦੀਪ ਸਿੰਘ ਸਣੀ ਤੇ ਅਣਮੁੱਖੀ ਤਸ਼ੱਦਦ ਕਿਵੇਂ ਹੋਇਆ? ਜੇਲ੍ਹ ਦੇ ਵਿੱਚ ਜਿਹੜੇ ਪਹਿਲਾਂ ਹੀ ਕੈਦ ਕੱਟ ਰਹੇ ਪੁਲਿਸ ਮੁਲਾਜ਼ਮਾਂ, ਪੁਲਿਸ ਅਫਸਰਾਂ, ਜਿਨ੍ਹਾਂ ਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਲਾਸ਼ਾਂ ਤੱਕ ਨਹੀਂ ਮਿਲੀਆਂ ਉਹਨਾਂ ਦੀਆਂ, ਤੇ ਉਹਨਾਂ ਦਾ ਭਾਈ ਸੰਦੀਪ ਸਿੰਘ ਸਨੀ ਦੇ ਨਾਲ ਮੇਲ ਮਿਲਾਪ ਕਿਵੇਂ ਹੋਇਆ? ਕਿਹਨੇ ਕਰਵਾਇਆ? ਅੰਦਰ ਉਹਨਾਂ ਨੂੰ ਕੁਰਸੀਆਂ ਪ੍ਰੋਵਾਈਡ ਕਿਹਨੇ ਕਰਵਾਈਆਂ? ਉਹਨਾਂ ਨੂੰ ਡਾਂਗ ਕਿਹਨੇ ਪ੍ਰੋਵਾਈਡ ਕਰਾਈ ਤਸ਼ੱਦਦ ਕਰਨ ਵਾਸਤੇ? ਤੇ ਉਹਨਾਂ ਨੂੰ ਇਕੱਠੇ ਕਰ ਕਰਕੇ ਤੇ ਜਿਹੜਾ ਘੱਟੋ ਘੱਟ 15-20 ਮੁਲਾਜ਼ਮ ਆ ਜਿਹੜੇ ਜੇਲ੍ਹ ਦੇ ਵਿੱਚ ਵਿਦ ਸੁਪਰਡੈਂਟ, ਉਹ ਇਕੱਠਿਆਂ ਕਰਕੇ ਉਹਨਾਂ ਨੇ ਤਸ਼ੱਦਦ ਕੀਤਾ ਭਾਈ ਸੰਦੀਪ ਸਿੰਘ ਸਨੀ ਤੇ। ਤੇ ਘੱਟੋ ਘੱਟ 13-14 ਇੰਜਰੀਆਂ ਜਿਹੜੀਆਂ ਭਾਈ ਸੰਦੀਪ ਸਿੰਘ ਸਨੀ ਨੂੰ ਹੋਈਆਂ। ਹਾਲਾਂਕਿ ਜਿਹੜਾ ਜੇਲ੍ਹ ਦੇ ਵਿੱਚ ਮੈਡੀਕਲ ਆ, ਉਹਨਾਂ ਨੇ 3 ਇੰਜਰੀਆਂ ਹੀ ਦੱਸੀਆਂ ਸੀ, ਪਰ ਬਾਹਰ ਆ ਕੇ ਪਤਾ ਲੱਗਿਆ ਕਿ 13-14 ਇੰਜਰੀਆਂ। ਫਿਰ ਤੁਸੀਂ ਇਹ ਵੇਖੋ ਕਿ ਭਾਈ ਸੰਦੀਪ ਸਿੰਘ ਸਨੀ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਉਹਨਾਂ ਨੂੰ, ਉਹ ਜੈਕਾਰਾ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹਨਾਂ ਦਾ ਜੈਕਾਰਾ ਰੋਕਿਆ ਗਿਆ। ਕੀ ਆਪਾਂ ਜੈਕਾਰਾ ਵੀ ਨਹੀਂ ਲਾ ਸਕਦੇ? ਕੀ ਜੈਕਾਰਾ ਲਾਉਣ ਦੇ ਨਾਲ ਇਹਨਾਂ ਨੂੰ ਕੋਈ ਪ੍ਰੋਬਲਮ ਪੈਂਦੀ ਹੈ? ਫਿਰ ਉਹਨੂੰ ਧੱਕੇ ਮਾਰ ਮਾਰ ਕੇ, ਧੱਕੇ ਮਾਰ ਮਾਰ ਕੇ, ਹਾਲਾਂਕਿ ਉਹਨਾਂ ਦੇ ਪੈਰ ਦੁਖ ਰਹੇ ਸੀਗੇ, ਜਿੱਦਾਂ ਕਿ ਭਾਈ ਸੰਦੀਪ ਸਿੰਘ ਸਨੀ ਦੇ ਬ੍ਰਦਰ ਨੇ ਦੱਸਿਆ, ਪਰ ਫਿਰ ਵੀ ਉਹਨਾਂ ਨੂੰ ਧੱਕੇ ਦੇ ਨਾਲ ਅੰਦਰ ਲਿਜਾਇਆ ਗਿਆ। ਹਾਲਾਂਕਿ ਸੀਟੀ ਸਕੈਨ ਹੋਣਾ ਸੀ, ਐਕਸ-ਰੇ ਹੋਣੇ ਸੀਗੇ, ਡਾਕਟਰਾਂ ਦੀ ਟੀਮ ਨੇ ਸਾਰਾ ਕੁਝ ਕਿਹਾ ਸੀ, ਪਰ 15 ਮਿੰਟਾਂ ਦੇ ਵਿੱਚ ਵਿੱਚ ਹਾਲਾਂਕਿ ਗਲਤ ਥਾਂ ਦੇ ਉੱਤੇ ਉਹਨਾਂ ਦੇ ਰਾੜ ਪਾਈ ਗਈ, ਟੁੱਟੀ ਟੁੱਟੀ ਡਾਂਗ ਜਿਹੜੀ ਸੀਗੀ, ਟੁੱਟੀ ਡਾਂਗ ਪਾਈ ਗਈ ਘੱਟੋ ਘੱਟ 2-3 ਇੰਚ ਤੱਕ ਅੰਦਰ, ਤੇ ਫਿਰ ਉਹਨਾਂ ਦੇ ਸਟਿਚਸ ਲੱਗਣੇ ਸੀ ਉੱਥੇ, ਉਹ ਸਟਿਚਸ ਵੀ ਨਹੀਂ ਲਗਵਾਏ ਗਏ। ਫਿਰ 15 ਮਿੰਟਾਂ ਦੇ ਵਿੱਚ ਕੀ ਮਤਲਬ ਇਹਨਾਂ ਨੇ ਖਾਨਾ ਪੂਰਤੀ ਕੀਤੀ ਆ। ਭਾਈ ਸੰਦੀਪ ਸਿੰਘ ਸਨੀ ਦੇ ਉੱਤੇ ਜਿਨ੍ਹਾਂ ਨੇ ਵੀ ਤਸ਼ੱਦਦ ਕੀਤਾ, 15-20 ਜਣਿਆਂ ਨੇ ਨਾਂ ਲਏ ਗਏ ਆ ਭਾਈ ਸੰਦੀਪ ਸਿੰਘ ਸਨੀ ਦੇ ਬ੍ਰਦਰ ਵੱਲੋਂ, ਤੇ ਉਹਨਾਂ ਤੇ ਜਿਹੜੇ ਆ ਉਹ ਪਰਚੇ ਦਰਜ ਹੋਣੇ ਚਾਹੀਦੇ ਆ। ਜੇ ਉਹਨਾਂ ਤੇ ਪਰਚੇ ਨਹੀਂ ਦਰਜ ਹੁੰਦੇ, ਅਸੀਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਵੀ ਭਾਈ ਸੰਦੀਪ ਸਿੰਘ ਸਨੀ ਦੇ ਬ੍ਰਦਰ ਦੇ ਨਾਲ ਆ, ਭਾਈ ਸੰਦੀਪ ਸਿੰਘ ਸਨੀ ਦੇ ਨਾਲ ਆ, ਉਹਨਾਂ ਪੰਥਕ ਜਥੇਬੰਦੀਆਂ ਦੇ ਨਾਲ ਆ, ਘੁੰਮਣ ਬ੍ਰਦਰਸ ਦੇ ਨਾਲ ਆ, ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਖੜੇ ਆ।
ਤੇ ਕਾਰਨ ਕੀ ਹੈ ਜੇ ਤੁਸੀਂ ਗੱਲ ਕਰ ਰਹੇ ਹੋ, ਇੰਨੇ ਭਿਆਨਕ ਜਿਹੜੇ ਉਹਨਾਂ ਦੇ ਨਾਲ ਤਸ਼ੱਦਦ ਕੀਤੇ ਆ?
ਦੇਖੋ, ਕਾਰਨ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਿੱਖ ਕੌਮ ਦੇ ਉੱਤੇ ਜਿਹੜਾ ਇੰਨਾ ਤਸ਼ੱਦਦ ਹੋਣਾ, ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਣਾ, ਹਾਲਾਂਕਿ ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ। ਆਪਾਂ ਇੱਥੋਂ ਸੋਚ ਸਕਦੇ ਹਾਂ ਕਿ ਜਿਹੜੇ ਗੱਲ ਕਰਦੇ ਆ ਆਜ਼ਾਦੀ ਦੀ, ਫਿਰ ਉਹ ਸਹੀ ਕਰ ਰਹੇ ਆ। ਇਹਦਾ ਮਤਲਬ ਉਹ ਸਹੀ ਕਰ ਰਹੇ ਆ, ਕਿਉਂਕਿ ਸਿੱਖ ਕੌਮ ਦੇ ਯੋਧਿਆਂ ਵਾਸਤੇ ਵੱਖਰਾ ਕਾਨੂੰਨ, ਆਮ ਲੋਕਾਂ ਵਾਸਤੇ ਵੱਖਰਾ ਕਾਨੂੰਨ, ਤੇ ਜਿਨ੍ਹਾਂ ਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਉਹਨਾਂ ਨੂੰ VIP ਟਰੀਟਮੈਂਟਾਂ, ਅੰਦਰ ਸ਼ਰਾਬਾਂ ਦਿੱਤੀਆਂ ਜਾ ਰਹੀਆਂ, ਅੰਦਰ ਕੁਰਸੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ, ਅੰਦਰ ਸੋਟੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਕਿ ਸਿੱਖ ਕੌਮ ਦੇ ਯੋਧਿਆਂ ਨੂੰ ਤੁਸੀਂ ਕੋਹ ਕੋਹ ਕੇ ਮਾਰ ਦਿਓ। ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਹੁਣ ਇਹਨੂੰ ਖਤਮ ਕਰ ਦਿਓ, ਇਹਨੂੰ ਮਾਰ ਦਿਓ। ਤੇ ਮਤਲਬ ਜੇ ਉੱਥੇ ਧਰਨਾ ਮੁਜ਼ਾਹਰਾ ਨਾ ਲੱਗਦਾ ਜੇਲ੍ਹ ਦੇ ਬਾਹਰ, ਤੇ ਇਹਨਾਂ ਨੇ ਮੈਨੂੰ ਲੱਗਦਾ ਭਾਈ ਸੰਦੀਪ ਸਿੰਘ ਸੰਨੀ ਨੂੰ ਹੀ ਖਪਾ ਦੇਣਾ ਸੀਗਾ। ਸੂਬਾ ਸਰਹੰਦ ਜਿਹਦਾ ਸੋਧਾ ਲੱਗਿਆ ਭਾਈ ਸੰਦੀਪ ਸਿੰਘ ਸੰਨੀ ਵੱਲੋਂ, ਅਸੀਂ ਸ਼ੁਕਰਗੁਜ਼ਾਰ ਆ ਉਸ ਪਰਮਾਤਮਾ ਦੇ ਕਿ ਇੱਕ ਥੱਲੇ ਕਚਹਿਰੀ ਹੈਗੀ ਹੈ ਤੇ ਇੱਕ ਉੱਤੇ ਵੀ ਕਚਹਿਰੀ ਹੈਗੀ ਹੈ। ਉੱਪਰਲੀ ਕਚਹਿਰੀ ਗੁਰੂ ਸਾਹਿਬ ਦੀ ਕਚਹਿਰੀ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਕਿ ਸੂਬਾ ਸਰਹੰਦ ਦਾ ਸੋਧਾ ਲੱਗਿਆ। ਉਹਨਾਂ ਦੀ ਰਜ਼ਾ ਤੋਂ, ਸਤਿ ਸ੍ਰੀ ਅਕਾਲ, ਉਹਨਾਂ ਦੀ ਰਜ਼ਾ ਤੋਂ ਬਿਨਾਂ ਕੁਝ ਨਹੀਂ ਹੁੰਦਾ, ਗੁਰੂ ਮਹਾਰਾਜ ਦੀ ਰਜ਼ਾ ਤੋਂ ਬਿਨਾਂ ਕੁਝ ਨਹੀਂ ਹੁੰਦਾ। ਉਹਨਾਂ ਨੇ ਸੇਵਾ ਲੈਣੀ ਸੀ। ਅਸੀਂ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਆ, ਆਮ ਆਦਮੀ ਪਾਰਟੀ ਹੈ, ਭਗਵੰਤ ਮਾਨ ਸਾਹਿਬ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇਹ ਜਿਹੜਾ ਜੇਲ੍ਹਾਂ ਦੇ ਵਿੱਚ ਅਣਮੁੱਖੀ ਤਸ਼ੱਦਦ ਹੋ ਰਿਹਾ, ਜੇ ਵਾਕਈ ਤੁਹਾਡੀ ਸਰਕਾਰ ਹੈ, ਜੇ ਵਾਕਈ ਤੁਸੀਂ ਕਹਿੰਦੇ ਹੋ ਕਿ ਅਸੀਂ ਸਿੱਖ ਕੌਮ ਦੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਅਸੀਂ ਪੰਜਾਬੀਆਂ ਦੇ ਨਾਲ ਆ, ਅਸੀਂ ਪੰਜਾਬ ਦੇ ਨਾਲ ਆ, ਤੇ ਇਹੋ ਜਿਹਾ ਅਣਮੁੱਖੀ ਤਸ਼ੱਦਦ ਬੰਦ ਕੀਤਾ ਜਾਵੇ। ਜਿੰਨੇ ਵੀ ਪੁਲਿਸ ਮੁਲਾਜ਼ਮ, 15 ਤੋਂ 20 ਪੁਲਿਸ ਮੁਲਾਜ਼ਮ ਆ ਜਿਨ੍ਹਾਂ ਦਾ ਨਾਮ ਲਿਆ ਗਿਆ, ਉਹਨਾਂ ਸਾਰੇ ਪੁਲਿਸ ਮੁਲਾਜ਼ਮਾਂ ਤੇ ਬਾਈ ਨੇਮ ਪਰਚਾ ਦਰਜ ਹੋਣਾ ਚਾਹੀਦਾ ਤੇ ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ।
ਨਾ ਹੋਈ ਤੁਹਾਡੀ ਗੱਲ ਮੰਨੀ ਗਈ ਫਿਰ?
ਦੇਖੋ, ਨਾ ਗੱਲ ਮੰਨੀ ਗਈ ਤਾਂ ਫਿਰ ਸਾਡੇ ਹਿੱਸੇ ਧਰਨੇ ਮੁਜ਼ਾਹਰੇ ਹੈਗੇ ਆ, ਸਾਡੇ ਹਿੱਸੇ ਪ੍ਰੋਟੈਸਟ ਹੈਗੇ ਆ, ਸਾਡੇ ਹਿੱਸੇ ਜੇਲ੍ਹਾਂ ਹੈਗੀਆਂ, ਸਾਡੇ ਹਿੱਸੇ ਜਿਹੜਾ ਅਣਮੁੱਖੀ ਤਸ਼ੱਦਦ ਆਇਆ ਉਹ ਅਸੀਂ ਪਹਿਲਾਂ ਵੀ ਕਰਦੇ ਆਏ ਆ ਤੇ ਗਾਂਹ ਵੀ ਕਰਾਂਗੇ।
ਸਾਡੀ ਹੈ ਨਾ, ਸਾਡੀ ਟਰਸਟ ਆ ਜੀ ਆਲ ਇੰਡੀਆ ਤਹੱਫ਼ੁਜ਼ ਇਨਸਾਨ ਟਰਸਟ, ਮੈਂ ਉਹਦਾ ਪੰਜਾਬ ਪ੍ਰਧਾਨ ਆ। ਜੋ ਸਨੀ ਬਾਈ ਜੀ ਤੇ ਤਸ਼ੱਦਦ ਹੋਇਆ, ਅਸੀਂ ਉਸ ਚੀਜ਼ ਦੇ ਖਿਲਾਫ ਆ, ਕਿਉਂਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜੀ।
ਸੰਨੀ ਤੇ ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਤਸ਼ੱਦਦ ਕੀਤਾ ਇਹਨਾਂ ਨੇ ਤੇ ਅਸੀਂ ਸੰਨੀ ਦੇ ਹੱਕ 'ਚ ਹਾਂ। ਜਿੰਨਾ ਚਿਰ ਸੰਨੀ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਦਿਨ ਰਾਤ ਮਿਹਨਤ ਕਰਾਂਗੇ, ਧਰਨੇ ਲਾਵਾਂਗੇ, ਪ੍ਰੋਟੈਸਟ ਕਰਾਂਗੇ, ਜੋ ਵੀ ਸਾਡੇ ਕੋਲ ਬਣਿਆ ਅਸੀਂ ਕਰਾਂਗੇ।
ਆਪਣਾ ਹੀ ਬਾਈ ਸ਼ਨੀ ਦੇ ਨਾਲ ਆ, ਜੋ ਕਿ ਉਹਨਾਂ ਨਾਲ ਧੱਕਾ ਹੋਇਆ। ਅਸੀਂ ਸਾਰੇ ਜਿੰਨੇ ਵੀ ਪੰਜਾਬ ਦਾ ਯੂਥ ਆ, ਸਾਰੇ ਉਹਨਾਂ ਦੇ ਨਾਲ ਆ ਜੀ, ਫਤਿਹ ਯੂਨੀਅਨ ਦੇ ਨਾਲ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਰੀਦ ਬਲੱਡ ਸੇਵਾ ਸੁਸਾਇਟੀ ਵੱਲੋਂ ਅਸੀਂ ਬਾਈ ਸਨੀ ਦੇ ਨਾਲ ਆ ਜੀ ਤੇ ਅਸੀਂ ਇਹੀ ਚਾਹੁੰਦੇ ਆ ਕਿ ਜੇ ਮੰਗਾਂ ਜਿਹੜੀਆਂ ਜਾਇਜ਼ ਆ, ਇਹਨਾਂ ਦੀਆਂ ਮੰਗਾਂ ਮਨਜ਼ੂਰ ਕੀਤੀਆਂ ਜਾਣ। ਧੰਨਵਾਦ।
ਇਹੀ ਹੈ ਵੀ ਜਿਹੜੇ ਸਿੱਖ ਕੌਮ ਦੇ ਨਾਲ ਧੱਕਾ ਹੋ ਰਿਹਾ ਹਰ ਤਰ੍ਹਾਂ ਦਾ, ਜਿਵੇਂ ਜੇਲ੍ਹਾਂ ਵਿੱਚ ਕਹਿ ਦਿੰਦੇ ਸੁਰੱਖਿਆ ਪਈ ਆ, ਕੋਈ ਹੈ ਨਹੀਂ ਗਾ, ਲਾ ਐਂਡ ਆਰਡਰ ਦੀ ਕੋਈ ਸਥਿਤੀ ਹੈ ਨਹੀਂ, ਕਿਉਂਕਿ ਉੱਥੇ ਸੰਦੀਪ ਸਿੰਘ ਸੰਨੀ ਨਾਲ ਧੱਕਾ ਹੋਇਆ, ਉੱਥੇ ਖੁਦ ਪੁਲਿਸ ਕਹਿੰਦੀ ਹੈ ਵੀ ਇੱਕ ਕੀੜੀ ਨਹੀਂ ਲੰਘ ਸਕਦੀ, ਤੇ ਫਿਰ ਉਹ ਅਸਲ ਉੱਥੇ ਸਾਧਨ ਕਿਉਂ ਗਏ ਇਹ ਤੇ ਕਿਉਂ ਉਹਦੇ ਨਾਲ ਧੱਕਾ ਹੋਇਆ? ਇਹ ਅਸੀਂ ਮੰਗ ਕਰਦੇ ਹਾਂ ਵੀ ਅਸਾਂ ਇਨਸਾਫ ਦਿੱਤਾ ਜਾਵੇ ਤਾਂ ਜੋ ਕਿ ਗਾਂਹ ਨੂੰ ਆਉਣ ਵਾਲੀ ਸਿੱਖ ਕੌਮ ਨੂੰ ਵੀ ਆਪਦਾ ਸਟੈਂਡ ਰੱਖਣ ਦਾ ਹੱਕ ਰਹੇ।